ਭਰਾਵੋ, ਇਹ Gurupatwant Singh Pannu ਵਾਲੇ ਕੇਸ ਦੇ ਵਿੱਚ ਅੱਜ ਇੱਕ ਨਵੀਂ ਨਿਊਜ਼ ਆਈ ਹੈਗੀ ਹੈ ਕਿ ਜੋ ਇੰਡੀਅਨ ਗਵਰਨਮੈਂਟ ਹੈਗੀ ਹੈ, ਇੰਡੀਆ ਦੀ ਜਿਹੜੀ ਯੂਨੀਅਨ ਗਵਰਨਮੈਂਟ ਹੈਗੀ ਹੈ ਥਰੂ ਹੋਮ ਮਿਨਿਸਟਰੀ, ਉਹਨਾਂ ਨੇ ਇੱਕ ਕਮੇਟੀ ਬਣਾਈ ਸੀ ਇਹ ਪਤਾ ਲਗਾਉਣ ਵਾਸਤੇ ਕਿ ਪੰਨੂ ਨੂੰ ਅਮਰੀਕਾ ਦੇ ਵਿੱਚ ਮਾਰਨ ਵਾਸਤੇ ਕਿਹੜੇ-ਕਿਹੜੇ ਲੋਕ ਸ਼ਾਮਿਲ ਸੀ। ਤੇ ਉਹਨਾਂ ਨੇ ਜਿਹੜਾ U S Attorney's Office of Southern District of New York ਔਰ ਐਫ ਬੀ ਆਈ ਹੈ, ਉਹਨਾਂ ਨੇ ਇੱਕ ਬੰਦਾ ਆਇਡੈਂਟੀਫਾਈ ਕੀਤਾ ਸੀ ਜਿਹਨੂੰ ਕਿਹਾ ਜਾਂਦਾ ਸੀ ਕਿ ਉਹ ਜਿਹੜਾ ਇੰਡੀਆ ਦਾ ਰਾਅ ਹੈਗਾ, ਰਿਸਰਚ ਐਂਡ ਐਨਾਲਿਸਿਸ ਵਿੰਗ ਹੈਗਾ, ਉਹਦਾ ਇੱਕ ਇੰਪਲਾਈ ਸੀ, ਫਾਰਮਰ ਇੰਪਲਾਈ ਸੀ। ਤਾਂ U S Attorney's Office of Southern District of New York ਨੇ ਇਹ ਕਿਹਾ ਕਿ ਉਹਦੇ ਉੱਤੇ ਮਰਡਰ ਫਾਰ ਹਾਇਰ ਔਰ ਮਨੀ ਲਾਂਡਰਿੰਗ ਦੇ ਚਾਰਜਿਸ ਦੇ ਅੰਡਰ ਉਹਦੇ ਉੱਤੇ ਕੇਸ ਚੱਲੇਗਾ ਔਰ ਉਹਨੂੰ ਆਇਡੈਂਟੀਫਾਈ ਕੀਤਾ ਸੀ ਐਜ਼ ਵਿਕਾਸ ਯਾਦਵ, ਵਿਕਾਸ, ਵਿਕਾਸ, ਵਿਕਾਸ ਨਹੀਂ ਵਿਕਾਸ, ਵਿਕਾਸ ਯਾਦਵ ਆਇਡੈਂਟੀਫਾਈ ਕੀਤਾ ਸੀ ਔਰ ਐਫ ਬੀ ਆਈ ਨੇ ਵੀ ਆਇਡੈਂਟੀਫਾਈ ਕੀਤਾ ਸੀ। ਤਾਂ ਜਿਸ ਵੇਲੇ ਯੂ ਐਸ ਗਵਰਨਮੈਂਟ ਦਾ ਇੰਡੀਆ ਦੇ ਉੱਤੇ ਪ੍ਰੈਸ਼ਰ ਪਿਆ ਸੀ, ਮੈਂ ਇਹਦੇ ਉੱਤੇ ਦੋ ਚਾਰ ਮਹੀਨੇ ਪਹਿਲੇ ਵੀ ਇੱਕ ਕੰਪਰੀਹੈਂਸਿਵ ਵੀਡੀਓ ਬਣਾਇਆ ਸੀ, ਉਹਦਾ ਲਿੰਕ ਵੀ ਥੱਲੇ ਛੱਡਾਂਗਾ, ਤੁਸੀਂ ਉਹਨੂੰ ਦੇਖ ਸਕਦੇ ਹੋ। ਤਾਂ ਯੂ ਐਸ ਗਵਰਨਮੈਂਟ ਦਾ ਜਿਸ ਵੇਲੇ ਇੰਡੀਅਨ ਗਵਰਨਮੈਂਟ ਦੇ ਉੱਤੇ ਪ੍ਰੈਸ਼ਰ ਪਿਆ, ਤਾਂ ਇਹਨਾਂ ਨੇ ਇੱਕ ਕਮੇਟੀ ਬਣਾਈ ਇਹ ਪਤਾ ਲਗਾਉਣ ਵਾਸਤੇ ਕਿ ਪੰਨੂ ਨੂੰ ਮਾਰਨ ਦੀ ਕਿਹਨੇ ਕੋਸ਼ਿਸ਼ ਕੀਤੀ ਸੀ। ਤਾਂ ਉਹਦੇ ਵਿੱਚ ਇਹਨਾਂ ਨੇ ਅੱਜ ਦੀ ਨਿਊਜ਼ ਹੈਗੀ ਹੈ ਕਿ ਇਹਨਾਂ ਨੇ ਕਿਹਾ ਹੈਗਾ ਕਿ ਉਹ ਵਿਕਾਸ ਯਾਦਵ ਜਿਹੜਾ ਹੈਗਾ, ਜਿਹੜਾ ਫਾਰਮਰ ਰਾਅ ਇੰਪਲਾਈ ਸੀ, ਉਹਦੇ ਉੱਤੇ ਲੀਗਲ ਐਕਸ਼ਨ ਲਿੱਤਾ ਜਾ ਸਕਦਾ ਹੈ। ਯਾਨੀ ਕਿ ਇਹਨਾਂ ਨੇ ਵੀ ਉਹਨੂੰ ਅਕਿਊਜ਼ ਬਣਾ ਕੇ ਪੇਸ਼ ਕੀਤਾ ਹੈਗਾ। ਯਾਨੀ ਕਿ ਜੋ ਯੂ ਐਸ ਗਵਰਨਮੈਂਟ ਜਾਂ ਯੂ ਐਸ ਦੇ ਕੋਰਟਸ ਨੇ ਕਿਹਾ ਸੀ, ਉਹੀ ਇੰਡੀਅਨ ਗਵਰਨਮੈਂਟ ਨੇ ਜਿਹੜੀ ਕਮੇਟੀ ਬਣਾਈ ਸੀ ਹੋਮ ਮਿਨਿਸਟਰੀ ਦੇ ਥਰੂ, ਉਹਨੇ ਵੀ ਇਹ ਕਿਹਾ ਹੈਗਾ ਕਿ ਇਹ ਵਾਲੇ ਬੰਦੇ ਨੇ ਪੰਨੂ ਨੂੰ ਉੱਥੇ ਅਮਰੀਕਾ ਦੇ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਹੁਣ ਯੂ ਐਸ ਗਵਰਨਮੈਂਟ ਦਾ ਇੰਡੀਆ ਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਸੀ, ਕਿਉਂਕਿ ਜਿਹੜਾ ਉੱਥੇ ਇੱਕ ਯੂ ਐਸ ਕਾਂਗਰਸਮੈਨ ਹੈਗਾ, ਉਹਦਾ ਨਾਮ ਹੈਗਾ ਐਡਮ ਸ਼ਿਫ, ਉਹਨੇ ਇੱਕ ਕਾਨੂੰਨ ਬਣਾਤਾ ਸੀ ਇਹਨੂੰ ਜਿਹੜੇ ਕੋਈ ਗਵਰਨਮੈਂਟ ਦੂਸਰੇ ਦੇਸ਼ ਦੇ ਵਿੱਚ ਜਾ ਕੇ ਹਮਲਾ ਕਰਨ ਦੀ ਕੋਸ਼ਿਸ਼ ਕਰਦੀ ਹੈ ਉੱਥੇ ਦੇ ਸਿਟੀਜ਼ਨਸ ਦੇ ਉੱਤੇ, ਕਿਉਂਕਿ ਪੰਨੂ ਦੇ ਕੋਲ ਡਿਊਅਲ ਸਿਟੀਜ਼ਨਸ਼ਿਪ ਹੈ, ਕੈਨੇਡਾ ਦੀ ਵੀ ਹੈ ਔਰ ਅਮਰੀਕਾ ਦੀ ਵੀ ਹੈ, ਉਹਨੂੰ ਅਮਰੀਕਾ ਦੇ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਤਾਂ ਅਮਰੀਕਨ ਗਵਰਨਮੈਂਟ ਉਹਨੂੰ ਆਪਣਾ ਯੂ ਐਸ ਸਿਟੀਜ਼ਨ ਮੰਨਦੀ ਹੈਗੀ ਹੈ। ਤਾਂ ਜਿਸ ਵੇਲੇ ਇੰਡੀਅਨ ਗਵਰਨਮੈਂਟ ਨੇ ਉੱਥੇ ਜਾ ਕੇ ਉਹਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਗਵਰਨਮੈਂਟ ਨੇ ਜਾਂ ਗਵਰਨਮੈਂਟ ਦੇ ਏਜੰਟਸ ਨੇ, ਤਾਂ ਉਹਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਕ੍ਰਾਈਮ ਕਹਿੰਦੇ ਹੈਗੇ ਆ। ਤਾਂ ਉੱਥੇ ਦਾ ਜਿਹੜਾ ਐਡਮ ਸ਼ਿਫ ਕਾਂਗਰਸਮੈਨ ਹੈਗਾ, ਉਹਨੇ Transnational Repression Reporting Act ਦੋ ਹਜ਼ਾਰ ਚੌਵੀ, ਪਿਛਲੇ ਸਾਲ ਯਾਨੀ ਕਿ ਵੀਹ ਸੌ ਚੌਵੀ ਦੇ ਵਿੱਚ ਇਹ ਕਾਨੂੰਨ ਬਣਾਤਾ ਸੀ ਕਿ ਜਿਹੜਾ ਵੀ ਗਵਰਨਮੈਂਟ ਇੰਡੀ ਜਿਹੜੇ ਯੂ ਐਸ ਸਿਟੀਜ਼ਨਸ ਹੈਗੇ ਆ, ਉਹਨਾਂ ਨੂੰ ਅ, ਅਮਰੀਕਾ ਦੇ ਵਿੱਚ ਜਾਂ ਹੋਰ ਵੀ ਕਿਸੇ ਜਗ੍ਹਾ ਦੇ ਉੱਤੇ ਜਿਹੜੇ ਯੂ ਐਸ ਸਿਟੀਜ਼ਨ ਹੈਗੇ, ਉਹਨਾਂ ਤੇ ਜੇਕਰ ਕੋਈ ਹਮਲਾ ਹੋਏਗਾ ਤਾਂ ਉਹ ਸਰਕਾਰ ਜਾਂ ਉਹ ਵਾਲੇ ਜਿਹੜੇ ਸਰਕਾਰ ਦੇ ਏਜੰਟਸ ਹੈਗੇ ਆ, ਉਹਨਾਂ ਦੇ ਉੱਤੇ Transnational Repression Reporting Act ਦੋ ਹਜ਼ਾਰ ਚੌਵੀ ਦੇ ਅੰਡਰ ਕੇਸ ਕੀਤਾ ਜਾਏਗਾ ਔਰ ਉਹਨਾਂ ਨੂੰ ਪ੍ਰੋਸੀਕਿਊਟ ਕੀਤਾ ਜਾਏਗਾ। ਤਾਂ ਇਹ ਜਿਹੜਾ ਹੈਗਾ ਹੁਣ, ਯਾਨੀ ਕਿ ਤੁਸੀਂ ਇਹ ਮੰਨ ਸਕਦੇ ਹੈਗੇ ਹੋ ਕਿ ਯੂ ਐਸ ਗਵਰਨਮੈਂਟ ਦੇ ਪ੍ਰੈਸ਼ਰ ਦੇ ਹੇਠਾਂ ਹੀ ਹੁਣ ਯੂ ਐਸ ਗਵਰਨਮੈਂਟ ਤਾਂ ਕਹਿ ਰਹੀ ਸੀ ਕਿ ਇਹ ਇੰਡੀਅਨ ਗਵਰਨਮੈਂਟ ਕਰਵਾ ਰਹੀ ਹੈਗੀ ਹੈ, ਤਾਂ ਉਹਨਾਂ ਨੇ ਆਪਣਾ ਪੱਲਾ ਛੁਡਵਾਉਣ ਵਾਸਤੇ ਇਹਨੂੰ ਕਹਿ ਦਿੱਤਾ ਹੈਗਾ ਕਿ ਇਹ ਜਿਹੜਾ ਵਿਕਾਸ ਯਾਦਵ ਹੈਗਾ, ਇਹ ਇਨਵੋਲਵਡ ਸੀ ਉਹਦੇ ਵਿੱਚ, ਅਸੈਸੀਨੇਸ਼ਨ ਅਟੈਂਪਟ ਦੇ ਵਿੱਚ, ਜਿਹਦੇ ਉੱਤੇ ਚਾਰਜਿਸ ਲਗਾਏ ਹੈਗੇ ਆ ਅਟਰਨੀ ਆਫਿਸ ਨੇ murder to hire and money laundering crimes। ਤਾਂ ਕਿਉਂਕਿ ਉਹਨੇ ਪੈਸਾ ਕਹਿੰਦੇ ਆ ਲਿਆ ਸੀ, ਇਹ ਐਲੀਗੇਸ਼ਨ ਹੈਗਾ। ਤਾਂ ਇਹ ਅੱਜ ਦੀ ਨਿਊਜ਼ ਹੈਗੀ ਹੈ ਕਿ ਉਹਦਾ ਮੈਂ ਲਿੰਕ ਵੀ ਥੱਲੇ ਛੱਡਾਂਗਾ, ਤੁਸੀਂ ਉਹਨੂੰ ਵੀ ਅਲੱਗ ਤੋਂ ਪੜ੍ਹ ਸਕਦੇ ਹੈਗੇ ਹੋ। ਔਰ ਇਹ ਇੱਕ ਅ, ਬੜਾ ਵੱਡਾ ਐਕਸਪੋਜ਼ਰ ਮੰਨਿਆ ਜਾਏਗਾ ਕਿ ਜਿਹੜਾ ਇਹ ਚਾਹੇ ਇੰਡੀਅਨ ਗਵਰਨਮੈਂਟ ਕਹਿ ਰਹੀ ਹੈ ਕਿ ਉਹ ਹੁਣ ਸਾਡਾ ਇੰਪਲਾਈ ਨਹੀਂ ਹੈਗਾ, ਪਰ ਹਾਲੇ ਵੀ ਬਹੁਤ ਸੇ ਲੋਕਾਂ ਦਾ ਇਹ ਮੰਨਣਾ ਹੈਗਾ ਕਿ ਇਹ ਇਹ ਜਿਹੜਾ ਮੋਦੀ ਗਵਰਨਮੈਂਟ ਹੈਗੀ ਹੈ, ਇਹ ਟਰਾਂਸਨੈਸ਼ਨਲ ਰਿਪਰੈਸ਼ਨ ਕਰਵਾ ਰਹੀ ਹੈਗੀ ਹੈ। ਔਰ ਉੱਥੇ ਇਹਦੇ ਯੂ ਐਸ ਦੇ ਵਿੱਚ ਇਹਦੇ ਉੱਤੇ ਕਾਫੀ ਜ਼ਿਆਦਾ ਇਹ ਐਲੀਗੇਸ਼ਨਸ ਹੈਗੇ ਆ, ਕਿਉਂਕਿ ਇਸੇ ਤਰ੍ਹਾਂ ਦੇ ਨਾਲ, ਕਿਉਂਕਿ ਇਹਦੇ ਵਿੱਚ ਸਭ ਤੋਂ ਜ਼ਿਆਦਾ ਐਕਸਪੋਜ਼ ਇਹਨੂੰ ਮੋਦੀ ਗਵਰਨਮੈਂਟ ਨੂੰ ਕੀਤਾ ਸੀ ਉਹਨੇ ਜਸਟਿਨ ਟਰੂਡੋ ਨੇ, ਜਿਹੜਾ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਹੈ, ਔਰ ਹੁਣ ਤਾਂ ਉਹਨੇ ਰਿਜ਼ਾਈਨ ਕਰਨ ਵਾਲਾ ਹੈਗਾ, ਸ਼ਾਇਦ ਮਾਰਚ ਦੇ ਵਿੱਚ ਉੱਥੇ ਨਵਾਂ ਪ੍ਰਾਈਮ ਮਿਨਿਸਟਰ ਬਣੇਗਾ ਕੈਨੇਡਾ ਦੇ ਵਿੱਚ। ਤਾਂ ਉਹਨੇ ਸਭ ਤੋਂ ਜ਼ਿਆਦਾ ਐਕਸਪੋਜ਼ ਕੀਤਾ ਸੀ। ਉਹ ਹਰੇਕ ਕੰਟਰੀ ਦੇ ਵਿੱਚ ਜਾ ਕੇ ਇਹੀ ਬੋਲ ਰਿਹਾ ਸੀ ਕਿ ਇਹ ਮੋਦੀ ਗਵਰਨਮੈਂਟ ਇਹ ਕਰਵਾ ਰਹੀ ਹੈਗੀ ਆ। ਔਰ ਉਹਨਾਂ ਨੇ, ਕੈਨੇਡਾ ਨੇ ਜਿਹੜਾ ਇੰਡੀਆ ਦਾ ਹੋਮ ਮਿਨਿਸਟਰ ਹੈਗਾ, ਉਹਨੂੰ ਵੀ ਅਕਿਊਜ਼ ਕੀਤਾ ਸੀ ਕਿ he is also involved in this transnational repression crimes। ਤਾਂ ਉਹ ਟਰੂਡੋ ਜਿਹੜਾ ਹੈਗਾ, ਉਹ ਬਹੁਤ ਅਗਰੈਸਿਵ ਸੀ ਇਸ ਚੀਜ਼ ਨੂੰ, ਕਿਉਂਕਿ ਉੱਥੇ ਕੈਨੇਡਾ ਦੇ ਵਿੱਚ ਇਸੇ ਤਰ੍ਹਾਂ ਪੰਨੂ ਦੀ ਤਰ੍ਹਾਂ ਹੀ ਹਰਦੀਪ ਸਿੰਘ ਨਿੱਜਰ, ਉਹਦਾ ਮਰਡਰ ਕਰਵਾਇਆ ਗਿਆ ਸੀ ਅੰਡਰ ਟਰਾਂਸਨੈਸ਼ਨਲ ਰਿਪਰੈਸ਼ਨ ਕ੍ਰਾਈਮਸ ਦੇ। ਤਾਂ ਟਰੂਡੋ ਨੇ ਉਸ ਕੇਸ ਨੂੰ ਬਹੁਤ ਵਿਗਰਸਲੀ ਔਰ ਅਗਰੈਸਿਵਲੀ ਚੁੱਕਿਆ ਸੀ ਕਿ ਇਹਨੂੰ ਇਮੀਡੀਏਟਲੀ ਬੰਦ ਹੋਣਾ ਚਾਹੀਦਾ, ਜਿਹੜਾ ਮੋਦੀ ਗਵਰਨਮੈਂਟ ਉੱਥੇ ਦੂਸਰੇ ਦੇਸ਼ਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਮਰਵਾ ਰਹੀ ਹੈ। ਤਾਂ ਇਹ ਉਸ ਤੋਂ ਬਾਅਦ ਅਮਰੀਕਨ ਗਵਰਨਮੈਂਟ ਨੇ ਵੀ ਇਹ ਬਹੁਤ ਇਹਦਾ ਕੋਗਨੀਜੈਂਸ ਲੈ ਕੇ ਇਹ ਬਹੁਤ ਜ਼ਿਆਦਾ ਡੀਪਲੀ ਇਹਨੂੰ ਐਫ ਬੀ ਆਈ ਦੇ ਥਰੂ ਇਨਵੈਸਟੀਗੇਟ ਕਰਵਾਇਆ ਔਰ ਇਹਨੂੰ ਵਿਕਾਸ ਯਾਦਵ ਨੂੰ ਐਕਿਊਜ਼ ਉੱਥੇ ਬਣਾ ਦਿੱਤਾ ਹੈਗਾ। ਹੁਣ ਜਿਹੜਾ ਇਹ ਸਾਰੇ ਐਕਸ਼ਨ ਜਿਹੜੇ ਹੈਗੇ ਆ, ਇਹ ਅਮਰੀਕਨ ਗਵਰਨਮੈਂਟ ਦੇ ਪ੍ਰੈਸ਼ਰ ਦੇ ਹੇਠਾਂ ਹੋ ਰਹੇ ਹੈਗੇ ਆ, ਨਹੀਂ ਤਾਂ ਮੋਦੀ ਗਵਰਨਮੈਂਟ ਕੋਈ ਐਕਸ਼ਨ ਲੈਣ ਵਾਲੀ ਨਹੀਂ ਹੈਗੀ ਸੀ। ਹੁਣ ਉਸੇ ਤਰ੍ਹਾਂ ਦੇ ਨਾਲ ਜਿਹੜਾ ਮੋਦੀ ਦਾ ਇੱਕ ਕਲੋਜ਼ ਓਲੀਗਾਰਕ ਫਰੈਂਡ ਹੈਗਾ, ਉਹਦਾ ਨਾਮ ਹੈ ਗੌਤਮ ਅਦਾਨੀ, ਤੁਸੀਂ ਜਾਣਦੇ ਹੋਵੋਗੇ, ਉਹਦੇ ਉੱਤੇ ਵੀ ਅਮਰੀਕਾ ਦੇ ਉੱਤੇ ਇੱਕ ਮਨੀ ਲਾਂਡਰ ਉਹਦਾ ਬਰਾਈਬਰੀ ਦਾ ਬਹੁਤ ਜ਼ਿਆਦਾ ਸੀਰੀਅਸ ਕੇਸ ਚੱਲ ਰਿਹਾ ਹੈਗਾ ਔਰ ਉਹਦੇ ਵਿੱਚ ਉਹ Gautam Adani is an accused, ਉਹਦੇ ਅਗੇਂਸਟ ਅਰੈਸਟ ਵਾਰੰਟ ਵੀ ਨਿਕਾਲ ਦਿੱਤੇ ਹੈਗੇ। ਔਰ ਹੁਣ ਇਹ ਜਿਹੜੀ ਅਮਰੀਕਨ ਗਵਰਨਮੈਂਟ ਹੈਗੀ ਹੈ, ਮੋਦੀ ਗਵਰਨਮੈਂਟ ਦੇ ਖਿਲਾਫ ਬਹੁਤ ਹੀ ਸਟ੍ਰਿਕਟ ਐਕਸ਼ਨ ਲੈ ਰਹੀ ਹੈਗੀ ਆ। ਹੁਣ ਵੀਹ ਤਰੀਕ ਨੂੰ ਟਰੰਪ ਨੇ ਆ ਜਾਣਾ ਹੈਗਾ, ਉਸ ਤੋਂ ਬਾਅਦ ਪਤਾ ਨਹੀਂ ਕੀ ਹੁੰਦਾ ਹੈਗਾ, ਪਰ ਮੈਂ ਮੰਨਦਾ ਹੈਗਾ ਵਾਂ ਕਿ Trump will also be equally aggressive as Joe Biden was. ਤਾਂ ਉਹ ਟਰੰਪ ਉੱਥੇ ਵੈਸੇ ਵੀ ਜਿਹੜੀ ਅਮਰੀਕਨ ਜੁਡੀਸ਼ਰੀ ਹੈਗੀ, ਉਹ ਕਾਫੀ ਇੰਡੀਪੈਂਡੈਂਟ ਹੈਗੀ ਹੈ, ਇੰਡੀਆ ਦੀ ਤਰ੍ਹਾਂ ਨਹੀਂ ਹੈ। ਇੰਡੀਆ ਦੇ ਵਿੱਚ ਤਾਂ ਸਾਰੇ ਜੱਜਿਸ ਜਿਹੜੇ ਹੈਗੇ ਆ, ਚਾਹੇ ਸੁਪਰੀਮ ਕੋਰਟ ਦੇ ਆ, ਚਾਹੇ ਲੋਅਰ ਕੋਰਟ ਦੇ ਆ, they work like slaves to the Modi government. ਗੁਲਾਮਾਂ ਦੀ ਤਰ੍ਹਾਂ ਕੰਮ ਕਰਦੇ ਆ ਇੱਥੇ ਦੇ ਜੱਜਿਸ। ਕੋਈ ਇੱਥੇ ਤਾਂ ਬਿਲਕੁਲ ਜਸਟਿਸ ਹੈ ਨਹੀਂ ਹੈ। ਲੇਕਿਨ ਅਮਰੀਕਨ ਜੁਡੀਸ਼ਰੀ ਜਿਹੜੀ ਹੈਗੀ ਆ, ਉਹ ਬਹੁਤ ਇੰਡੀਪੈਂਡੈਂਟ ਜੁਡੀਸ਼ਰੀ ਹੈਗੀ ਆ ਔਰ ਟਰੰਪ ਦੇ ਆਉਣ ਤੋਂ ਬਾਅਦ ਵੀ ਇਹ ਜਿੰਨੇ ਕੇਸ ਹੈਗੇ ਆ, ਮੈਂ ਮੰਨਦਾ ਹੈਗਾ ਵਾਂ ਕਿ ਚਾਹੇ ਇਹ ਪੰਨੂ ਵਾਲਾ ਹੈਗਾ, ਚਾਹੇ ਉਹ ਅਡਾਨੀ ਵਾਲਾ ਹੈਗਾ, ਉਹ ਉਸੇ ਤਰ੍ਹਾਂ ਦੇ ਨਾਲ ਇੰਡੀਪੈਂਡੈਂਟਲੀ ਜੁਡੀਸ਼ਰੀ ਕੰਮ ਕਰਕੇ ਉੱਥੇ ਦੇ ਉਹਨਾਂ ਨੂੰ ਕੇਸਿਸ ਨੂੰ ਪ੍ਰੋਸੀਕਿਊਟ ਕਰੇਗੀ। ਤਾਂ ਅੱਜ ਦੇ ਵੀਡੀਓ ਵਿੱਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ ਔਰ ਇਹਦੇ ਨਾਲ ਰਿਲੇਟਿਡ ਜਿਹੜੇ ਲਿੰਕਸ ਹੈਗੇ ਆ, ਉਹ ਇਹਦੇ ਥੱਲੇ ਮੈਂ ਛੱਡਾਂਗਾ ਔਰ ਇੱਕ ਦੋ ਵੀਡੀਓ ਜਿਹੜੇ ਮੈਂ ਇਹਦੇ ਨਾਲ ਰਿਲੇਟਿਡ ਬਣਾਏ ਹੈਗੇ ਆ, ਉਹਨਾਂ ਨੂੰ ਵੀ ਉਹਦੇ ਲਿੰਕ ਵੀ ਇਹਦੇ ਵੀਡੀਓ ਦੇ ਥੱਲੇ ਛੱਡਾਂਗਾ। ਤਾਂ ਅੱਜ ਦੇ ਵੀਡੀਓ 'ਚ ਮੈਂ ਮੈਂ ਤੁਹਾਨੂੰ ਇੰਨਾ ਹੀ ਦੱਸਣਾ ਸੀ ਔਰ thanks for watching.